ਜਿਨ੍ਹਾਂ ਦਾ ਆਸਟ੍ਰੇਲੀਅਨ ਹੇਅਰ ਪੈਚ ਫਰੰਟ ਤੋਂ ਲੂਜ਼ ਹੋ ਜਾਂਦਾ ਹੈ, ਉਹਨਾਂ ਵਾਸਤੇ ਕੇਅਰਫੁਲੀ ਪ੍ਰੋਡਕਟ ਗਲੂ ਮੈਥਡ ਦੇ ਨਾਲ ਤੁਸੀਂ ਉਹਨੂੰ ਸੈੱਟ ਕਰ ਸਕਦੇ ਹੋ। ਅਗਰ ਤੁਹਾਡਾ ਸਡਨਲੀ ਫਰੰਟ ਲੂਜ਼ ਹੋ ਗਿਆ ਤਾਂ ਉਹਨੂੰ ਤੁਸੀਂ ਅਗਰ ਸਰਵਿਸ ਨਹੀਂ ਕਰਨਾ ਚਾਹੁੰਦੇ, ਜਿਵੇਂ ਲਾਈਕ ਐਦਾਂ ਤੁਹਾਡਾ ਫਰੰਟ ਲੂਜ਼ ਹੋ ਚੁੱਕਿਆ, ਤਾਂ ਤੁਹਾਨੂੰ ਜ਼ਰੂਰਤ ਹੈ ਐਦਾਂ ਦੇ ਕਲਿੱਪ ਦੀ, ਜਾਂ ਨਾਰਮਲੀ ਕਲਚਰ ਹੁੰਦਾ ਫੈਮਿਲੀ ਦਾ ਆਪਣੇ ਕੋਲ, ਤਾਂ ਆਪਾਂ ਕਰ ਲਾਂਗੇ ਇਹਨੂੰ ਐਦਾਂ ਪਿਨ। ਤਾਂ ਉਹ ਤੋਂ ਬਾਅਦ ਪ੍ਰੋਪਰ ਪਿਨ ਕਰ ਲਓਗੇ ਕਿ ਤੁਹਾਡੇ ਜਿਹੜੇ ਵਾਲ ਨੇ ਐਦਾਂ ਵਿੱਚ ਨਾ ਆਉਣ। ਜੇ ਤੁਹਾਡੇ ਕੋਲ ਇਹ ਕਲਿੱਪ ਨਹੀਂ ਹੈਗੇ ਤਾਂ ਤੁਸੀਂ ਮਾਰਕੀਟ ਚੋਂ ਅਰੇਂਜ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਹੈਗੇ ਨੇ ਤਾਂ ਫਸਟ ਆਪਸ਼ਨ ਆਪਣੇ ਕੋਲ ਜਿਹੜੀ ਥੋੜੀ ਆਪਾਂ ਗਲੂ ਜਿਹੜੀ ਲਗਾ ਰਹੇ ਹਾਂ, ਉਹਨੂੰ ਬਿਲਕੁਲ ਲਿਟਲ ਬਿਟ, ਕਿ ਇਹ ਐਦਾਂ ਰਨਿੰਗ ਨਾ ਹੋਵੇ, ਬਿਲਕੁਲ ਨਾਰਮਲ ਹੋਵੇ। ਤੇ ਉਹ ਤੋਂ ਬਾਅਦ ਆਪਾਂ ਐਦਾਂ ਲਾਈਟ ਗਲੂ ਲਗਾ ਲਾਂਗੇ ਉਰੇ ਐਦਾਂ। ਜਦ ਆਪਾਂ ਐਦਾਂ ਆਪਣੇ ਬਰੱਸ਼ ਨੂੰ ਮੂਵ ਕਰਨਾ ਹੈ ਤਾਂ ਇੱਥੇ ਬਰੱਸ਼ ਨੂੰ ਉੱਥੇ ਹੋਲਡ ਕਰ ਦਾਂਗੇ। ਐ ਨਾ ਹੋਏ ਕਿ ਬਰੱਸ਼ ਅਪ ਦੇ ਕਰਦੇ ਕਰਦੇ ਆਪਾਂ ਇੱਥੇ ਉੱਪਰ ਹੇਅਰ 'ਚ ਲਗਾ ਦਈਏ, ਹੇਅਰ 'ਚ ਨਾ ਲੱਗੇ। ਤੇ ਕਿਨਾਰੇ ਨੂੰ ਬਿਲਕੁਲ ਜ਼ਿਆਦਾ ਫਿਨਿਸ਼ਿੰਗ 'ਚ ਲੈ ਕੇ ਜਾਣਾ ਆਪਾਂ। ਤੁਸੀਂ ਦੇਖੋਗੇ ਮਿਰਰ 'ਚ ਦੇਖ ਕੇ, ਜਿਵੇਂ ਇਸ ਟਾਈਮ ਮੈਂ ਫੋਨ 'ਚ ਦੇਖ ਕੇ ਕਰ ਰਿਹਾ, ਤੁਸੀਂ ਉਹਦਾ ਮਿਰਰ 'ਚ ਦੇਖ ਕੇ ਲਗਾਓਗੇ। ਉਸ ਤੋਂ ਬਾਅਦ ਐਦਾਂ ਇਹਦੇ ਆਪਾਂ ਲੇਅਰਸ ਨੂੰ, ਲੇਸ ਨੂੰ ਆਪਾਂ ਤੋੜ ਦਾਂਗੇ। ਆ ਟੁੱਟ ਗਈ। ਤੇ ਇਹਨੂੰ ਆਪਾਂ 10 ਮਿੰਟ ਰੱਖਾਂਗੇ। 10 ਮਿੰਟ ਹੋਲਡ, ਪੂਰਾ ਸੁੱਕਣ ਦਿਓ ਇਹਨੂੰ 10 ਮਿੰਟ, 10 ਮਿੰਟ। ਹਾਂਜੀ ਦੋਸਤੋ, ਹੋ ਚੁੱਕੇ ਨੇ 10 ਮਿੰਟ ਪੂਰੇ। ਹੁਣ ਆਪਾਂ ਕੀ ਕਰਾਂਗੇ, ਆਪਣੇ ਜਿਹੜੇ ਕਲਿੱਪ ਨੇ ਉਹਨਾਂ ਨੂੰ ਦੇਵਾਂਗੇ ਤਾਰ। ਨੈਕਸਟ ਆਪਣਾ ਜਿਹੜਾ ਪੈਚ ਆਪਾਂ ਨੂੰ ਐਦਾਂ ਫੜਨਾ, ਐਦਾਂ ਨਹੀਂ ਫੜਨਾ, ਐਦਾਂ ਇਹਨੂੰ ਫੜਨਾ ਆਪਾਂ ਐਦਾਂ ਕਿ ਇਹਨੂੰ ਹੌਲੀ ਹੌਲੀ ਆਪਾਂ ਐਦਾਂ ਡਾਊਨ ਲਿਆਵਾਂਗੇ ਤੇ ਇਹਨੂੰ ਹੁਣ ਆਪਾਂ ਚਿਪਕਾ ਦਾਂਗੇ। ਹੁਣ ਜਿਹੜਾ ਆਪਣਾ ਓਕੇਸ਼ਨ ਜਾਂ ਪਾਰਟੀ ਆਪਣੀ ਜਿਹੜੀ ਵੀ ਅਟੈਂਡ ਕਰਨੀ ਆਪਾਂ, ਕੋਈ ਵੀ ਫੰਕਸ਼ਨ ਆਪਾਂ ਅਟੈਂਡ ਕਰਨਾ, ਉਹਦੇ ਲਈ ਐ ਨਹੀਂ ਕਿ ਤੁਸੀਂ ਸਰਵਿਸ ਸੈਂਟਰ ਜਾਓਗੇ। ਮਤਲਬ ਕਿ ਇੰਨੀ ਕੁ ਪ੍ਰੋਬਲਮ ਦੇ ਲਈ ਤੁਸੀਂ ਆਪਣਾ 2 ਤੋਂ 3 ਘੰਟੇ ਵੇਸਟ ਕਰਨ ਦੀ ਲੋੜ ਨਹੀਂ ਹੈਗੀ ਸਰਵਿਸ ਸੈਂਟਰ 'ਚ। ਇਹਨੂੰ ਆਪਾਂ ਐਦਾਂ ਹੁਣ ਪਿੰਚ ਕਰ ਦਾਂਗੇ। ਹੁਣ ਇਹ ਆਪਣਾ ਤਕਰੀਬਨ ਘੱਟੋ ਘੱਟ ਨਹੀਂ ਤਾਂ 10 ਦਿਨ, 15 ਦਿਨ ਲਈ ਹੋਲਡ ਹੋ ਚੁੱਕਿਆ। ਬਾਕੀ ਹੋਰ ਐਦਾਂ ਦੀ ਇੰਟਰਸਟਿੰਗ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਤੁਸੀਂ ਫੋਲੋ। ਹੋਰ ਕੁਝ ਡਾਊਟ ਲੱਗੇ ਤਾਂ ਜ਼ਰੂਰ ਦੱਸਿਓ।